ਖਬਰ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਆ। ਅ, ਅਮਰੀਕਾ ਦੇ ਵਿੱਚੋਂ ਧੜਾ ਧੜ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਆ। ਅ, ਬਹੁਤ ਸਾਰੇ ਲੋਕ, ਚਾਹੇ ਉਹ ਗ੍ਰੀਨ ਕਾਰਡ ਹੋਲਡਰ ਵੀ ਹੈਗੇ ਆ ਅ, ਜਾਂ ਜਿਨ੍ਹਾਂ ਦੇ ਕੋਲ ਵਰਕ ਪਰਮਿਟ ਵੀ ਹੈਗਾ, ਉਹਨਾਂ ਨੂੰ ਵੀ ਡਿਪੋਰਟ ਕੀਤਾ ਜਾ ਰਿਹਾ ਤੇ ਅ, ਧੱਕਾ ਹੋ ਰਿਹਾ ਤੇ ਕਈ ਜਗ੍ਹਾ ਦੇ ਉੱਤੇ ਅ, ਕੋਈ ਡਿਊ ਪ੍ਰੋਸੈਸ ਨਹੀਂ ਹੋ ਰਹੀ। ਪਿਛਲੇ ਦਿਨਾਂ 'ਚ ਯੂਨੀਵਰਸਿਟੀ ਦੀ ਇੱਕ ਸਟੂਡੈਂਟ ਨੂੰ ਪਲੇਨ ਕਲੋਥਸ ਜੋ ਆਈਸ ਦੇ ਏਜੰਟਸ ਆ, ਉਹਨਾਂ ਨੇ ਪਿਕ ਅਪ ਕਰ ਲਿਆ ਸੀ।
ਹਾਂਜੀ।
ਸੋ ਬਹੁਤ ਸਾਰੇ ਲੋਕਾਂ ਨੇ ਵਿਰੋਧ ਕੀਤਾ ਵੀ ਇਹ ਤਾਂ ਜਿੱਥੇ ਡਿਕਟੇਟਰ ਹੁੰਦੇ ਆ, ਉੱਥੇ ਸਾਰਾ ਕੁਝ ਹੁੰਦਾ। ਅਮਰੀਕਾ 'ਚ ਤਾਂ ਪ੍ਰੋਸੈਸ ਆ, ਤੁਹਾਨੂੰ ਕੋਰਟ ਜਾਣਾ ਪੈਂਦਾ, ਉੱਥੇ ਵਾਰੰਟ ਲਾਓ ਜਾਂ ਸਰਚ ਵਾਰੰਟ, ਫੇਰ ਤੁਸੀਂ ਗੱਲਬਾਤ ਕਰੋ। ਅ, ਹੁਣ ਅੱਜ ਆਈਸ ਨੇ, ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਵਾਲਿਆਂ ਨੇ ਮੰਨਿਆ ਵੀ ਮੈਰੀਲੈਂਡ ਦੇ ਵਿੱਚੋਂ ਇੱਕ ਫਾਦਰ ਜਿਸ ਨੂੰ ਡਿਪੋਰਟ ਕੀਤਾ ਗਿਆ El Salvador ਦੀ ਜੇਲ੍ਹ ਦੇ ਵਿੱਚ, ਅ, ਉੱਥੇ ਰੱਖ ਦਿੱਤਾ ਗਿਆ El Salvador ਦੀ ਜੇਲ੍ਹ ਦੇ ਵਿੱਚ। ਉਹ ਕਹਿੰਦੇ ਵੀ ਸਾਡੀ ਐਡਮਿਨਿਸਟ੍ਰੇਟਿਵ ਐਰਰ ਸੀਗੀ, ਇਹ ਐਡਮਿਨਿਸਟ੍ਰੇਸ਼ਨ ਆਫੀਸ਼ੀਅਲਸ ਨੇ ਇਹ ਕਿਹਾ ਹੈਗਾ।
ਗਲਤੀ ਸੀ।
ਅ, ਤੇ ਅ, ਬਿਲਕੁਲ ਉਹ ਲੀਗਲੀ ਇਸ ਮੁਲਕ ਦੇ ਵਿੱਚ ਸੀਗਾ। ਤੇ ਕਿਲਮਰ ਅਰਮਾਂਦੋ ਅਬਰੇਗੋ ਗਾਰਸੀਆ ਜੋ ਯੂ ਐਸ ਏ ਦੇ ਵਿੱਚ ਲੀਗਲ ਪ੍ਰੋਟੈਕਟਡ ਲੀਗਲ ਸਟੇਟਸ ਦੇ ਅੰਡਰ ਅਕਤੂਬਰ ਦੋ ਹਜ਼ਾਰ ਉੱਨੀ ਤੋਂ ਰਹਿ ਰਿਹਾ ਸੀ ਆਪਣੀ ਵਾਈਫ ਤੇ ਪੰਜ ਸਾਲਾਂ ਦੇ ਬੱਚੇ ਦੇ ਨਾਲ, ਜੋ ਕਿ ਦੋਨੋਂ ਸਿਟੀਜ਼ਨ ਆ, ਉਹਦੀ ਵਾਈਫ ਵੀ ਸਿਟੀਜ਼ਨ ਆ, ਉਹਦਾ ਬੱਚਾ ਵੀ ਸਿਟੀਜ਼ਨ ਆ। ਉਹਨੂੰ ਚੱਕ ਕੇ ਕਹਿ ਕੇ ਵੀ ਇਹ ਟੈਰਰਿਸਟ ਹੈਗਾ ਆ, ਇਹ ਜੀ ਐਮ ਐਸ ਤੇਰਾਂ ਗੈਂਗ ਦਾ ਮੈਂਬਰ ਹੈਗਾ, ਉਹਨੂੰ El Salvador ਦੀ ਜੇਲ੍ਹ ਦੇ ਵਿੱਚ ਪਾ ਦਿੱਤਾ ਗਿਆ। ਅੱਜ ਅ, ਜੋ ਆਈਸ ਵਾਲੇ ਮੰਨ ਗਏ ਆ ਵੀ ਸਾਤੋਂ ਇਹ ਐਡਮਿਨਿਸਟ੍ਰੇਟਿਵ ਐਰਰ ਹੋਈ ਹੈਗੀ ਆ। ਹੁਣ ਲੱਗਦਾ ਵੀ ਕਾਫੀ ਵੱਡਾ ਜਿਹੜਾ ਲਾਸੂਟ ਆ ਅ, ਇਸ ਸੰਬੰਧ ਦੇ ਵਿੱਚ ਆਈਸ ਦੇ ਅਗੇਂਸਟ ਹੋਊਗਾ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਵੀ ਕਿਸ ਹਿਸਾਬ ਦੇ ਨਾਲ ਜਿਹੜਾ ਅੜਿੱਕੇ ਆ ਗਿਆ ਉਹ ਅ, ਚਾੜ ਦਿੱਤਾ ਜਾਂਦਾ ਆ। ਬਾਰ-ਬਾਰ ਯੂਨੀਵਰਸਿਟੀਜ਼ ਤੇ ਬਹੁਤ ਸਾਰੇ ਜਿਹੜੇ ਇਮੀਗ੍ਰੇਸ਼ਨ ਅਟਾਰਨੀਜ਼ ਆ, ਉਹ ਇਹ ਕਹਿ ਰਹੇ ਆ ਵੀ ਜਿਨ੍ਹਾਂ ਦੇ ਕੋਲ ਵਰਕ ਪਰਮਿਟ ਆ, ਗ੍ਰੀਨ ਕਾਰਡ ਆ, ਅ, ਕੋਈ ਵੀ ਇਸ਼ੂ ਹੈਗਾ ਤੁਹਾਡਾ ਕੋਈ, ਤੁਸੀਂ ਟਰੈਵਲ ਅਮਰੀਕਾ ਤੋਂ ਬਾਹਰ ਨਾ ਕਰੋ। ਅ, ਆਪਾਂ ਬਹੁਤ ਤੁਹਾਡੇ ਨਾਲ ਉਦਾਹਰਨਾਂ ਸਾਂਝੀਆਂ ਕੀਤੀਆਂ। ਇੱਕ ਸਿਆਟਲ ਦੀ ਫਿਲਪੀਨੋ ਮੂਲ ਦੀ ਜਿਹੜੀ ਬੀਬੀ ਸੀ, ਪੰਜਾਹ ਸਾਲਾਂ ਤੋਂ ਅ, ਰਹਿੰਦੀ ਸੀ, ਕਿਉਂਕਿ ਉਹਦੇ ਇੱਕ ਮਿਸਡਮੀਨਰ ਚਾਰਜ ਸੀ, ਜਦੋਂ ਵਾਪਸ ਆਈ ਤੇ ਉਹਨੂੰ ਅਰੈਸਟ ਕਰ ਲਿਆ ਗਿਆ, ਹਜੇ ਵੀ ਉਹ ਜੇਲ੍ਹ 'ਚ ਆ।
ਹਾਂਜੀ, ਪੰਜਾਹ ਸਾਲ ਹੋ ਗਏ ਸੀ।
ਜਰਮਨ ਦੇ ਇਦਾਂ ਸੀ, ਕੈਨੇਡੀਅਨ ਇੱਕ ਬੀਬੀ ਸੀ। ਸੋ ਬਹੁਤ ਸਾਰੀਆਂ ਜਿਹੜੀਆਂ ਇਨਸੀਡੈਂਟ, ਬਹੁਤ ਬਹੁਤਾ ਤਾਂ ਇਹ ਆ ਵੀ ਉਹ ਅਖਬਾਰਾਂ ਦੇ ਵਿੱਚ ਆ ਨਹੀਂ ਰਿਹਾ। ਪਿਛਲੇ ਦਿਨੀ ਮੈਂ ਇੱਕ ਵਕੀਲ ਨਾਲ ਗੱਲ ਕਰਦਾ ਸੀ, ਉਹ ਕਹਿੰਦੇ ਵੀ ਫਰਾਈਡੇ ਨੂੰ ਉਹਨਾਂ ਬੰਦਾ ਇੱਕ ਚੱਕਿਆ ਤੇ ਮੰਡੇ ਨੂੰ ਉਹਨੇ ਡਿਪੋਰਟ ਵੀ ਕਰ ਦਿੱਤਾ।
ਜੀ।
ਸੋ ਅ, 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 ਵਕੀਲ ਨੂੰ ਮਿਲਣ ਦਾ ਟਾਈਮ ਹੀ ਨਹੀਂ ਮਿਲ ਲੱਗਦਾ ਹੈਗਾ ਤੇ ਨਾ ਹੀ ਉਹ ਟਾਈਮ ਦੇ ਰਹੇ ਹੈਗੇ ਆ।
ਲੱਗਦਾ ਜੀ, ਜੀ।
ਸੋ ਬਹੁਤ ਸਿਚੁਏਸ਼ਨ ਜਿਹੜੀ ਆ ਇਮੀਗ੍ਰੇਸ਼ਨ ਨੂੰ ਲੈ ਕੇ ਟੈਂਸ ਬਣੀ ਹੋਈ ਹੈਗੀ ਆ। ਬਹੁਤ ਸਾਰੀਆਂ ਝੂਠੀਆਂ ਖਬਰਾਂ ਵੀ ਫੈਲ ਰਹੀਆਂ ਹੈਗੀਆਂ ਵੀ ਜੀ ਇੱਥੇ ਛਾਪੇ ਪੈ ਰਹੇ, ਇੱਥੇ ਛਾਪੇ ਪੈ ਰਹੇ, ਕਈ ਜਗ੍ਹਾ ਦੇ ਉੱਤੇ ਪੈ ਵੀ ਰਹੇ ਹੈਗੇ ਆ।
ਜੀ।
ਤੇ ਇਸੇ ਤਰ੍ਹਾਂ ਅੱਜ ਸੈਨੇਟਰ ਕੋਰੀ ਬੁੱਕਰ ਜੋ ਆ, ਉਹਨਾਂ ਨੇ ਪੂਰੀ ਰਾਤ ਸੈਨੇਟ ਦੀ ਫਲੋਰ ਦੇ ਉੱਤੇ ਆਪਣਾ ਭਾਸ਼ਣ ਦਿੱਤਾ। ਕਹਿੰਦੇ ਆ ਲਗਭਗ ਤੇਰਾਂ ਘੰਟੇ ਹੋ ਚੱਲੇ ਆ। ਅਹ ਜੋ ਨਿਊ ਜਰਸੀ ਦੇ ਡੈਮੋਕ੍ਰੇਟ ਸੈਨੇਟਰ ਹੈਗੇ ਆ। ਅਹ।